ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆੜੀਏ ਸਾਹਮਣੇ ਗੁਰਦਾਸਪੁਰ ਦੇ ਮਿਲਕ ਪਲਾਂ ਦੇ ਪੈਸਿਆਂ ਦੇ ਲੈਣ ਦੇ ਨੂੰ ਲੈ ਕੇ ਦੋ ਤਿਰਾਂਦਰਮੈਨ ਹੋਇਆ ਝਗੜਾ ਝਗੜੇ ਦੌਰਾਨ ਦੋਨੋਂ ਧਿਰਾਂ ਦੇ ਚਾਰ ਵਿਅਕਤੀ ਜ਼ਖਮੀ ਹੋયા ਨਾ ਜਿਸ ਦੇ ਵਿੱਚ ਭਾਜਪੀ ਦਾ ਜ਼ਿਲ੍ਹਾ ਮਹਾ ਮੰਤਰੀ ਵਿਕਾਸ ਗੁਪਤਾ ਵੀ ਜ਼ਖਮੀ ਹੋ ਗਿਆ ਹੈ ਜ਼ਖਮੀਆਂ ਦਾ ਸਿਵਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ ਨਾ ਆਪਣਾ ਜਿਹੜਾ ਉੱਧਾ ਤੇ ਕੀ ਗੱਲ ਵਧਾਈ ਆ ਮੈਂ ਵਿਕਾਸ ਗੁਪਤਾ ਜੀ ਜਿਹੜਾ ਮਹਾ ਮੰਤਰੀਆਂ 23 ਸਾਲ ਹੋ ਗਿਆ ਇਹਨਾਂ ਕੋ ਮੱਤ ਸੱਤਪਾਲ ਫੂਡ ਵਾਲੇ ਮਿਲ ਪਲਾਂਟ ਦੇ ਬਾਹਰ ਇਹਨਾਂ ਕੋ ਪੇਮੈਂਟ ਲੈਣੀ ਆ ਕੋ ਲੱਖ ਰੁਪਈਆ ਮੈਂ ਇਹਨਾਂ ਕੋ ਜਦੋਂ ਪੇਮੈਂਟ ਲੈਣ ਜਾਓ ਇਹ ਬੱਸ ਕਿਉਂ ਤੁਹਾਨੂੰ ਗਾਲੀ ਗਾਲਾਂ ਘਟਦੇ ਨੇ ਤੇ ਨਾਲ ਕਹਿੰਦੇ ਸਰ ਕੋ ਪੇਮੈਂਟ ਨਹੀਂ ਆ ਕਾਫੀ ਦੇਰ ਹੋ ਗਿਆ ਇਹਨਾਂ ਕੋ ਦੁਕਾਨਾ ਤੇ ਮੈਂ ਤਾਂ ਜਾਂਦਾ ਨਹੀਂ ਖਿਆ ਮੇਰਾ ਲੜਕਾ ਹੀ ਜਾਂਦਾ ਤੇ ਐਰ ਕੀ ਅੱਜ ਮੈਂ ਹਥੋਂ ਨਿਕਲਦਾ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ ਬੜੀ ਦੇਰ ਹੋ ਗਈ ਆ ਤੇ ਤੁਸੀਂ ਪੇਮੈਂਟ ਹੀ ਹੁੰਦੇ ਤੇ ਇਹਨੇ ਮੇਰੇ ਹੱਥੀ ਪਾ ਗਿਆ ਪਹਿਲੇ ਫਿਰ ਆਪਣੇ ਮੁਰਿਆਲ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ ਜਦ ਗਿਆ ਦੋਨੇ ਬੇਟੇ ਆ ਤੇ ਮੈਨੂੰ ਲੱਗਦਾ ਇੱਕ ਹੋਰ ਨਾਲ ਦੋ ਜਣੇ ਹੋਰ ਹੀ ਚਾਰ ਜਣੇ ਆ ਕੇ ਸਾਡੇ ਹੱਥੀ ਬੈ ਗਏ ਨਾ ਰਾੜ ਪਿੱਛੇ ਦੋ ਰਖੀਆਂ ਕਿ ਮੇਰੇ ਇੱਥੇ ਮਾਰੀ ਆ ਮੇਰੇ ਮੁੜੇ ਦੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਤੇ ਮੇਰੇ ਗੋਡੇ ਤੇ ਵੀ ਆ ਉੱਥੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ 네 ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਵੀ ਨੁਕਸਾਨ ਵੀ ਕੀਤਾ ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇ ਹਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲੈ ਸਾਡੇ ਕੋਈ ਨਹੀਂ ਪੈਸੇ ਜੋ ਮਰਜੀ ਜੋ ਮਰਜੀ ਕਰ ਪੇਮ ਪੇਮੈਂਟ ਇਹਦੇ ਕੋਈ ਘਰ ਦੇਦੇ ਠੀਕ ਨਹੀਂ ਹੈਗੇ ਉਦੋਂ ਪੇਮੈਂਟ ਖੜੀ ਇਹਨਾਂ ਨੇ ਕਿੰਨਾ ਚਿਰ ਹੋ ਗਿਆ ਕਾਫੀ ਦੇਰੀ ਹੋ ਗਈ ਹੈ ਹੁਣ ਕਿਤੇ ਕਿਤੇ ਹਮਲਾ ਕੀਤਾ ਆਪਾਂ ਦੇ ਬੰਦੇ ਪਿਛੰਦੇ ਦੇ ਇਹਨਾਂ ਸਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਨਾਲ ਨਾਲ ਇੱਕ ਦੋ ਬੰਦੇ ਹੋਰ ਆ ਉਹ ਅੰਨ ਪਛਾਤੇ ਉਹਨੂੰ ਪਤਾ ਨਹੀਂ ਕੋਣਾ ਤੁਹਾਨੂੰ ਕੌਣ ਲੈ ਗਿਆ ਇੱਥੇ ਮੇਰੇ ਮੈਨੂੰ ਮੇਰਾ ਯਾਦ ਦੋਸੀ ਮੜਾ ਉਹ ਨੰਗਦਾ ਪਿਆ ਹੀ ਉਹ ਲੈ ਗਿਆ ਕੀ ਮੰਗ ਕਰਦੇ ਮੰਗਿਆ ਕਿ ਤੁਹਾਨੂੰ ਇਨਸਾਫ ਚਾਹੀਦਾ ਹੈ ਇਹ ਦੇਖੋ ਜੇ ਬੰਦੇ ਨੇ ਪੈਸੇ ਦਿੱਤੇ ਆ ਜੇ ਪੈਸੇ ਮੰਗਣ ਗੁੰਡਾਗਰਦੀ ਕਰਦੇ ਕੋ ਬਦਮਾਸ਼ੀ ਕਰਦੇ ਪੂਰੀ ਅੱਗੇ ਦਰ ਰਾਡਾ ਦੁਕਾਨ ਤੇ ਰੱਖੀਆਂ ਨੇ ਚੈੱਕ ਕਰੋ ਜਾ ਕੜਦਾ ਹਾਂ ਜੀ ਉਹ ਸਾਡਾ ਫਰੂਟਲ ਦੀ ਦੁਕਾਨ ਜੀ ਫਰੂਟਲ ਦੁਕਾਨ ਕਰਦਾ ਜੀ ਉੱਥੇ ਮੈਂ ਬੈਠਾ ਇਕੱਲਾ ਹੀ ਹਾਂ ਮੈਂ ਤੇ ਇਹ ਆਏ ਨੇ ਦੋਨੇ ਜਣੇ ਮੇ ਕੋ ਪੈਸੇ ਮੰਗਦੇ ਬੇ ਮੈਂ ਕਾਕਾ ਨੂੰ ਤਾਂ ਪੈਸੇ ਦੇ ਦਿੰਦਾ ਅੱਗੇ ਵੀ ਤੁਹਾਨੂੰ ਦੇ ਦਿੰਦੇ ਆ ਤੇ ਬਾਅਦ ਚ ਨਹੀਂ ਤੇ ਜਾਓ ਨਹੀਂ ਗੂਗਲ ਵੀ ਕਰਾ ਦੇਾਂਗੇ ਇਹ ਨਹੀਂ ਇਹ ਗਾਲਾਂ ਕਢਣ ਲੱਗ ਪਿਆ ਗੁੱਸਾ ਮੈਨੂੰ ਗਾਲਾਂ ਕਢਣ ਲਾੜ ਕੇ ਮੈਂ ਕਾਕਾ ਨੂੰ ਬਗਾਇਆ ਅਸਲ ਮੈਨੂੰ ਗਾਲਾਂ ਕਢਣ ਲਿਆ ਮੈਂ ਤੂੰ ਸੋ ਕੀ ਕਰਾਂ ਗੱਲਾਂ ਇੰਨੇ ਹਾਰ ਕੇ ਕੁਛ ਨਹੀਂ ਕੀਤਾ ਮੇਰਾ ਕ੍ਰੀਏਟਿਵ ਆ ਕੇ ਠਾ ਮਾਰਿਆ ਕਿ ਉਹ ਪਾੜ ਛੜਿਆ ਨਾਲ ਹੀ ਉਧਰ ਮੁੰਡਾ ਆਇਆ ਮੁੰਡਾ ਕਿ ਫੜਿਆ ਤਰਾ ਉਹ ਆਪੂ ਚ ਫਿਰ ਲੰਨ ਪਏ ਨੇ ਇਸੀ ਤਾਂ ਅੱਗੇ ਪਾ ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ ਮੈਂ ਤਾਂ ਉੱਥੇ ਤਲੇ ਬੈ ਗਿਆ ਕਿੰਨੀ ਪੇਮੈਂਟ ਵਾਂ ਹਾਂਜੀ ਪੇਮੈਂਟ ਕਿੰਨੀ ਆ ਵੇਮੜਾ ਨੂੰ ਕੋ ਲੱਖ ਲਈ ਹੀ ਦੇਤੇ ਦੇ ਗੱਲ ਥੋੜੇ ਰਗੇ ਤੇ ਕਾਪੀ ਕੋਲ ਆ ਗਈ ਹੈ ਕਾਪੀ ਦਾ ਸਾਰਾ ਸੌਦਾ ਮਿਲ ਜਾਂਦਾ ਜੋ ਕਾਪੀ ਤੇ ਡਿਟੇਲ ਲਿਖੀ ਹੋਈ ਸੀ ਉਹ ਸਭ ਕੁਝ ਲਿਖਿਆ ਹੋਇਆ ਅਸੀਂ ਵੀ ਤੇ ਕੁਝ ਸਾਰਾ ਨਿਕਲ ਗਿਆ ਹਰ ਮਹੀਨੇ ਹਰ ਮਹੀਨੇ ਇਹਨਾਂ ਨੇ ਪੈਸੇ ਵਿੱਚ ਪਾਈ ਆਂ ਦੇ ਵਿਆਜ ਦੇ ਉਹ ਕਿੱਥੇ ਦੇ ਦਨੇ ਆ ਮੈਂ ਗਰੀਬ ਬੰਦਾ ਸਾਰਾ ਮੈਂ ਜਿਨੇ ਪੇਮੈਂਟ ਹੈਗੀ ਉਹ ਬਖਸ਼ੀ ਉਹ ਤਾਂ ਹੀ ਦੇ ਦਾਂਗੇ ਇਹ ਥੋੜੇ ਹੀ ਨਹੀਂ ਦੇਣੇ ਅਸੀਂ ਇਹਨੂੰ ਬਾਰ ਬਾਰ ਕਿਹਾ ਮੈਂ ਕਾ ਕਾ ਜਾ ਤੂੰ ਤੁਹਾਨੂੰ ਭੇਜ ਦੇ ਦਾਂਗੇ ਪੈਸੇ ਇਹਨੇ ਨਹੀਂ ਕੁਝ ਵੀ ਸੁਣਿਆ ਕਿਹਾ ਸੁਣਿਆ ਮੈਂ ਰਸਿੱਚ ਰੱਖ ਕੇ ਮੈਂ ਕਾ ਕਾ ਜਾ ਨਾ ਕਰ ਨਹੀਂ ਉਹਨੇ ਮੈਂ ਆ ਕੇ ਮੈਂ ਕਾ ਕਾ ਨੂੰ ਫੋਨ ਕੀਤਾ ਜਿਨੇ ਨਾਲ ਕਾਕਾ ਉਹਨੇ ਤਾਂ ਕਿ ਮੇਰਾ ਕੰਮ ਕਰ ਛੱਡ ਉਹ ਕਹਿੰਦੇ ਬਾਬਾ ਕਿੰਨੇ ਸਾਲ ਹੋ ਗਏ ਬਾਬਾ ਮੰਗ ਜਰਾ ਰਿਹਾ ਹੁਣ ਬਾਨੇ ਮਾਰਦੇ ਆ ਹਾਂਜੀ ਉਹ ਕਹਿੰਦੇ ਬੇਮੜ ਮਗਨੇ ਜਦੋਂ ਬਹਾਨੇ ਮਾਰਦੇ ਸਰ ਨਹੀਂ ਮੇਰੀ ਕਾਪੀ ਦੇਖੋ ਜਾ ਕੇ ਜਿਸ ਕੋ ਪੈਸੇ ਜਾਂਦੇ ਨੇ ਇਹ ਥੋੜੇ ਕਿ ਨਹੀਂ ਬਹਾਨੇ ਮਾਰਦੇ ਮੈਂ ਜੇ ਇੱਕ ਦਮ ਆ ਜਾ ਦੂਜੇ ਨੂੰ ਪੈਸੇ ਦੇਈ ਦੇ ਤੜਕਰੇ ਮੇਰੇ ਜਖਮੀ ਆ ਹਾਂਜੀ ਕਿੰਨੇ ਬੰਦੇ ਜਖਮੀ ਆ ਤੁਹਾਡੇ ਮੈਂ ਆ ਮੇਰਾ ਕਾਕਾ ਵਾ ਮੇਰਾ ਛੋਟਾ ਭਰਾ ਵਾ ਤਿੰਨ ਜਣੇ ਜਖਮੀ ਕੀਤੇ ਹੋਣ ਨੇ ਠੀਕ ਹੈ ਤਾਂ ਤੇ ਕੀ ਕਰਨਾ ਹੈ ਸਾਰੀ ਸਰ ਰਕੇਸ਼ ਕੁਮਾਰ ਮੇਰਾ ਨਾਮ ਜੀ ਆ ਮੈਂ ਸਰ ਸ਼ੌਪ ਤੇ ਹੀ ਸ਼ੌਪ ਤੋਂ ਛੋਟੇ ਬড়ਦਾਂ ਦਾ ਫੋਨ ਆਇਆ ਮੈਂ ਘਰ ਗਿਆ ਈ ਛੋਟੇ ਬਦਾਂ ਨੂੰ ਲੈਣ ਵਾਸਤੇ ਫਾਦਰ ਸਾਹਿਬ ਦੁਕਾਨ ਤੇ ਇਕੱਲੇ ਸੀ ਫਾਦਰ ਸਾਹਿਬ ਨੂੰ ਦੁਕਾਨ ਤੇ ਇਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਆ ਮੰਡੀਓ ਆਣ ਕੇ ਗੁਪਤਾ ਜੀ ਆਣ ਕੇ ਜਾ ਕੇ ਫਾਦਰ ਸਾਹਿਬ ਨੂੰ ਪੈਗੇ ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਆਣਾ ਚੰਗੀ ਤਰ੍ਹਾਂ ਨਾਲ ਫਾਦਰ ਸਾਹਿਬ ਨੂੰ ਉਹਨਾਂ ਨੇ ਜਦੋਂ ਅਸੀਂ ਘਰੋਂ ਆਏ ਆ ਇਹਨਾਂ ਨੇ ਨਾ ਕਿ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਕੁੱਟਿਆ ਮੇਰਾ ਸੇਰ ਸੂਰ ਪਾਰਤਾ ਮੇਰਾ ਹੱਥੇ ਹੀ ਲਾਤੀ ਮੇਰੇ ਲਾਤੀ ਸਾਡ ਲਾਤੀ ਮੇਰੇ ਉਹਨਾਂ ਨੇ ਮੇਰੇ ਉਹਨਾਂ ਦੇ ਕੋਲ ਵੀ ਪੇਮੈਂਟ ਦਾ ਨਾ ਕੋ ਲੈਣੀ ਆ ਸਰ ਪੇਮੈਂਟ ਦਾ ਟੈਂਪਰ ਦਾ ਚੱਕਰ ਹੈਗਾ ਹੀ ਇਹ ਸਾਰਾ ਹੀ ਰੋਜ਼ ਦੇ ਇਹਨਾਂ ਨੂੰ ਪੈਸੇ ਜਾ ਰਹੇ ਨੇ ਦੇ ਦੇਂਦੇ ਹੀ ਪੈਸੇ ਇਹਨਾਂ ਨੂੰ ਇਹ ਸਾਰਾ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸੇਰੀ ਆਇਆ ਆ ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮਾਂਡੀਆਂ ਹੋ ਕੇ ਆਓ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦੇਣਾ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਮੰਡੀ ਹੋ ਕੇ ਆਣਾ ਇਹ ਸਰ ਮੰਡੀ ਗਿਆ ਵਾ ਉਹਨੇ ਜਿੱਕਰ ਮੈਨੂੰ ਛੋਟੇ ਬਰਦਰ ਦਾ ਫੋਨ ਆ ਗਿਆ ਮੈਂ ਛੋਟੇ ਬਰਦਰ ਨੂੰ ਕੰਟਰੋਲ ਲੈਣ ਗਿਆ ਹਜੇ ਮੈਂ ਛੋਟੇ ਬਰਦਰ ਨੂੰ ਕੰਟਰੋਲ ਲੈਣ ਗਿਆ ਆਇਆ ਤੇ ਬਸ ਇਹਨਾਂ ਨੇ ਬਾਅਦ ਚ ਆਣ ਕੇ ਮੇਰੇ ਫਾਦਰ ਸਾਹਿਬ ਨੂੰ ਨੋਈ ਕੁੱਟਿਆ ਇਹਨਾਂ ਨੇ ਮੈਨੂੰ ਤੇ ਪਰ ਕੋਈ ਹੈਗੀਏ ਕੋਈ ਇਹਨਾਂ ਦੀ 40000 ਰੁਪਏ ਕਰਨੀ ਇਹਦੇ ਲੱਖ ਰੁਪਈਆ ਵਾ ਜਿਹੜੇ ਨੇ ਬਹਾਨੇ ਮਾਰਦੇ ਆ ਬਾਕੀ ਸਾਰ ਚਲ ਗਏ ਸਾਰੇ ਪੈਸੇ ਕਾਪੀ ਦੇ ਸਾਰਾ ਹਿਸਾਬ ਲਿਖਿਆਦਾ ਵਾ ਬਾਕੀ ਪੈਸੇ ਸਾਰੇ ਚਲ ਗਏ ਨੇ ਤੇ ਜੋ ਵੀ ਹਿਸਾਬ ਦਾ ਹੈਗਾ ਇਹਨਾਂ ਦਾ ਨਾ ਕਾਪੀ ਦੇ ਸਾਰਾ ਹਿਸਾਬ ਦਾ ਲਿਖਿਆਦਾ ਵਾ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਕਰਲੇ ਨੂੰ ਵੇਖੀ ਕੁੱਟਿਆ ਇਹਨਾਂ ਨੇ ਮੈਨੂੰ ਤੇ ਜਦੋਂ ਅਸੀਂ ਆਏ ਆ ਦੁਕਾਨ ਤੇ ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਘੁਟਿਆ ਮੇਰਾ ਸਿਰ ਸੂਰ ਸਾਰਾ ਪਗੜਤਾ ਇਹਨਾਂ ਨੇ ਹਲਦਾ ਕਿੰਨੇ ਪਾ ਜਖਮੀ ਤੁਹਾਡੇ ਮੇਰੇ ਸਰ ਨੂੰ ਅੱਗੇ ਸਿਰ ਤੇ ਟਾਂਕੇ ਲੱਗੇ ਆ 15 20 ਟਾਂਕੇ ਲੱਗੇ ਆ ਹੱਥ ਤੇ ਲੱਗੀ ਆ ਮੇਰੇ ਲੱਤ ਵੀ ਲੱਗੀ ਸਾਟਵੇਂ ਤੇ ਕਿੰਨੇ ਪਾ ਜਖਮੀ ਤੁਹਾਡੇ ਬੰਦੇ ਅੱਡੇ ਨਾਲ ਕੀ ਚਾਹ ਜਾਨ ਤਿੰਨ ਤਿੰਨ ਬੰਦੇ ਜਖਮੀ ਹੋਏ ਅੱਡੇ ਤੇ ਕਿਹਦੇ ਸਤਾ ਜਾਣਦਾ ਕੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੋਈ ਡੇਢ ਘੰਟਾ ਪਹਿਲੇ ਸਾਡੇ ਕੋਲ ਮੈਡੀਕਲ ਲੀਗਲ ਕੇਸ ਸਾਡੀ ਐਮਰਜੈਂਸੀ ਚ ਆਏ ਹੋਏ ਆ ਤਕਰੀਬਨ ਦੋਨੋਂ ਮਿਲਾ ਕੇ ਚਾਰ ਪੇਸ਼ੈਂਟ ਆ ਸਾਡੇ ਕੋਲ ਇੱਕ ਇੱਕ ਪਾਸੇ ਸ਼ਾਇਦ ਤਿੰਨ ਨੇ ਤੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ ਚਾਰਾਂ ਨੂੰ ਫਰਸਟ ایڈ ਦਿੱਤੀ ਗਈ ਹੈ ਫਰਸਟ ایڈ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ ਫਰਦਰ ਜੋ ਬਾਅਦ ਵਿੱਚ ਸਾਨੂੰ ਓਪੀਨੀਅਨ ਆਏਗਾ ਸੀ ਉਹਦੇ ਬਿਹਾਫ ਤੇ ਰਿਪੋਰਟ ਜੰਮ ਕਰਾਂਗੇ ਕੋਈ ਬੀਜੀਪੀ ਆ ਕੋਈ ਨਹੀਂ ਅਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਸਟ ਆਈਡੀ ਪੇਸ਼ੈਂਟ ਦਿੱਤੀ ਹੋਈ ਹੈ ਤੇ ਕੁਝ ਮੈਂ ਖਾਸ ਗਿਆਨ ਨਹੀਂ ਉਸ ਟ੍ਰੀਟਸ